ਸਤਿ ਸ਼੍ਰੀ ਅਕਾਲ ਜੀ, ਮੈਂ ਸ਼ਰਨ। ਜਿਵੇਂ ਕਿ ਤੁਸੀਂ ਜਾਣਦੇ ਹੋ, ਸੀਐਮ ਭਗਵੰਤ ਮਾਨ ਵੱਲੋਂ ਜੋ ਯੁੱਧ ਨਸ਼ਾ ਦੀ ਮੁਹਿੰਮ ਨੂੰ ਇੱਕ ਚਲਾਈ ਗਈ ਹੈ ਤਾਂ ਕਿ ਨਸ਼ਾ ਪੰਜਾਬ ਵਿੱਚੋਂ ਬਿਲਕੁਲ ਖਤਮ ਕੀਤਾ ਜਾ ਸਕੇ, ਇਸ ਨੂੰ ਲੈ ਕੇ ਡਿਸਟ੍ਰਿਕਟ ਫਰੀਦਕੋਟ ਦੀ ਪੁਲਿਸ ਪ੍ਰਸ਼ਾਸਨ ਵੱਲੋਂ ਡੇ ਬਾਈ ਡੇ ਕੋਈ ਨਾ ਕੋਈ ਕਾਰਵਾਈ, ਰਿਕਵਰੀ ਪ੍ਰਾਪਤ ਕੀਤੀ ਜਾ ਰਹੀ ਹੈ। ਅੱਜ ਕੀ ਰਿਕਵਰ ਹੋਇਆ ਹੈ, ਸਾਡੇ ਨਾਲ ਜ਼ਿਆਦਾ ਜਾਣਕਾਰੀ ਲਈ ਹਨ ਡੀਐਸਪੀ ਤਰਲੋਚਨ ਜੀ। ਅ, ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅ, ਸਰ, ਅੱਜ ਕੀ ਰਿਕਵਰੀ ਪ੍ਰਾਪਤ ਹੋਈ?
ਅ, ਯੁੱਧ ਨਸ਼ਿਆਂ ਵਿਰੁੱਧ ਜਿਹੜੀ ਅ, ਮੁਹਿੰਮ ਚੱਲ ਰਹੀ ਹੈ ਤੇ ਉਸ ਦੇ ਵਿੱਚ ਅ, ਫਰੀਦਕੋਟ ਪੁਲਿਸ ਵੱਲੋਂ ਲਗਾਤਾਰ ਹੀ ਅ, ਛਾਪਾਮਾਰੀ ਕੀਤੀ ਜਾਂਦੀ ਹੈ ਤੇ ਰੋਜ਼ਾਨਾ ਅਸੀਂ ਜਿਹੜੇ ਅ, ਨਸ਼ਾ ਵੇਚਣ ਵਾਲੇ ਨੇ, ਉਹਨਾਂ ਨੂੰ ਗ੍ਰਿਫਤਾਰ ਕਰਦੇ ਹਾਂ, ਜੇਲ੍ਹਾਂ 'ਚ ਭੇਜ ਰਹੇ ਹਾਂ। ਤੇ ਪਿਛਲੇ ਚੌਵੀ ਘੰਟਿਆਂ ਦਾ ਅਸੀਂ ਅ, ਫਰੀਦਕੋਟ ਅ, ਵੱਖ-ਵੱਖ ਥਾਣਿਆਂ ਵੱਲੋਂ ਅ, ਪੰਜ ਮੁਕੱਦਮੇ ਦਰਜ ਕੀਤੇ ਗਏ ਨੇ ਜੋ ਨਸ਼ੇ ਨਸ਼ੇ ਵਿਰੁੱਧ ਐਨ ਡੀ ਪੀ ਐਸ act ਦੇ, ਤੇ ਜਿਸ ਵਿੱਚ ਅਸੀਂ ਦਸ ਜਿਹੜੇ ਨਸ਼ਾ ਕਰਨ ਵਾਲੇ ਐਡਿਕਟਡ ਸੀ, ਨਸ਼ੇੜੀ ਸੀ, ਉਹਨਾਂ ਨੂੰ ਅਸੀਂ ਅ, ਨਸ਼ਾ ਛੁਡਾਊ ਕੇਂਦਰਾਂ 'ਚ ਦਾਖਲ ਕਰਵਾਇਆ ਹੈ। ਅ, ਜਿਹੜਾ ਅਸੀਂ ਅ, ਮੁਕੱਦਮੇ ਦਰਜ ਕੀਤੇ ਨੇ, ਇੱਕ ਮੁਕੱਦਮਾ ਨੰਬਰ ਇੱਕ ਸੌ ਤੇਈ ਜਿਹੜਾ ਸਿਟੀ ਫਰੀਦਕੋਟ ਵਿਖੇ ਦਰਜ ਕੀਤਾ ਗਿਆ, ਮਨਪ੍ਰੀਤ ਨਾਂ ਦੇ ਅ, ਦੋਸ਼ੀ ਸੀ, ਉਹਨੂੰ ਗ੍ਰਿਫਤਾਰ ਕੀਤਾ, ਜਿਸ ਤੋਂ ਨਸ਼ੀਲੀਆਂ ਗੋਲੀਆਂ ਬਰਾਮਦ ਹੋਈਆਂ ਸੀ। ਤੇ ਇਸ ਤੇ ਪਹਿਲਾਂ ਵੀ ਤਿੰਨ ਮੁਕੱਦਮੇ, ਦੋ ਮੁਕੱਦਮੇ ਜਿਹੜੇ ਨੇ ਅ, ਦਰਜ ਨੇ। ਇੱਕ ਮੁਕੱਦਮਾ ਨੰਬਰ ਇੱਕ ਸੌ ਪੱਚੀ, ਉਹ ਵੀ ਸਿਟੀ ਫਰੀਦਕੋਟ ਦਾ, ਇਸ ਵਿੱਚ ਦੋ ਦੋਸ਼ੀ ਫੜੇ ਗਏ ਸੀ ਤੇ ਜਿਨ੍ਹਾਂ ਤੋਂ ਅ, ਵੀ ਨਸ਼ੀਲੀਆਂ ਗੋਲੀਆਂ ਬਰਾਮਦ ਹੋਈਆਂ ਸੀ।
ਹਾਂਜੀ।
ਤੇ ਇੱਕ ਦੋਸ਼ੀ ਰਾਹੁਲ ਕੁਮਾਰ ਤੇ ਦੂਜਾ ਸੁਖਪ੍ਰੀਤ। ਜਿਹੜਾ ਰਾਹੁਲ ਹੈ, ਉਸ ਤੇ ਤਿੰਨ ਮੁਕੱਦਮੇ ਦਰਜ ਨੇ ਨਸ਼ੇ ਦੇ, ਤੇ ਜਿਹੜਾ ਸੁਖਪ੍ਰੀਤ ਹੈ, ਉਸ ਤੇ ਤਿੰਨ ਮੁਕੱਦਮੇ, ਉਸ ਤੇ ਵੀ ਤਿੰਨ ਨੇ ਅ, ਨਸ਼ੇ ਦੇ ਐਨਡੀਪੀਐਸ ਐਕਟ ਦੇ। ਤੇ ਮੁਕੱਦਮਾ ਨੰਬਰ ਇੱਕ ਸੌ ਉਣਾਹਠ ਜਿਹੜਾ ਸਦਰ ਫਰੀਦਕੋਟ ਵਿਖੇ ਦਰਜ ਕੀਤਾ ਗਿਆ, ਇੱਕ ਮੰਗਲ ਸਿੰਘ ਨਾਂ ਦੇ ਅ, ਦੋਸ਼ੀ ਦੇ ਕੋਲੋਂ ਨਸ਼ੀਲੀਆਂ ਗੋਲੀਆਂ ਫੜੀਆਂ ਗਈਆਂ ਸੀ। ਇਸ ਤੇ ਵੀ ਪਹਿਲਾਂ ਇੱਕ ਮੁਕੱਦਮਾ ਅ, ਨਸ਼ੇ ਦਾ ਪਹਿਲਾਂ ਦਰਜ ਹੈ। ਤੇ ਮੁਕੱਦਮਾ ਨੰਬਰ ਇੱਕ ਛੇ ਜ਼ੀਰੋ ਸਦਰ ਫਰੀਦਕੋਟ ਵੱਲੋਂ ਦਰਜ ਕੀਤਾ ਗਿਆ ਸੀ ਅ, ਵਿਸ਼ਨੂੰ ਸਿੰਘ ਦੇ ਉੱਪਰ, ਇਸ ਤੋਂ ਅਸੀਂ ਅ, ਜਿਹੜੀ ਹੈਰੋਇਨ ਬਰਾਮਦ ਕੀਤੀ ਸੀ। ਇਹ ਜਿਹੜੇ ਅ, ਇਹਨਾਂ ਜਿਹੜੇ ਵੱਖ-ਵੱਖ ਮੁਕੱਦਮੇ ਜਿਹੜੇ ਇਹ ਦੋਸ਼ੀ ਫੜੇ ਨੇ, ਇਹਨਾਂ ਨੂੰ ਮਾਨਯੋਗ ਕੋਰਟ ਵਿੱਚ ਅੱਜ ਪੇਸ਼ ਕਰਾਂਗੇ। ਪੇਸ਼ ਤੋਂ ਬਾਅਦ ਰਿਮਾਂਡ ਲੈ ਕੇ ਇਹਨਾਂ ਦਾ ਪੁੱਛਗਿੱਛ ਕਰਾਂਗੇ ਵੀ ਇਹ ਜਿਹੜਾ ਨਸ਼ਾ, ਅ, ਨਸ਼ੀਲੀਆਂ ਗੋਲੀਆਂ ਜਾਂ ਹੈਰੋਇਨ ਕਿੱਥੋਂ ਲੈ ਕੇ ਆਉਂਦੇ ਸੀ ਤੇ ਅੱਗੇ ਇਹ ਅੱਗੇ ਕਿੰਨੇ ਕੁ ਇਹਨਾਂ ਦੇ ਅੱਗੇ ਗਾਹਕ ਲੱਗੇ ਜਿਹੜੇ ਜਿਨ੍ਹਾਂ ਨੂੰ ਸੇਲ ਕਰਦੇ ਸੀ।
ਸਰ, ਕੋਈ ਇਹੋ ਜਿਹੀ ਕੋਈ ਇਨਫੋਰਮੇਸ਼ਨ ਤੁਹਾਡੇ ਕੋਲ ਹਜੇ ਤੱਕ ਆਈ ਹੈ, ਜਿਵੇਂ ਕਿ ਆਪਾਂ ਡੇ ਬਾਈ ਡੇ ਕੋਈ ਨਾ ਕੋਈ ਰਿਕਵਰੀ ਪ੍ਰਾਪਤ ਕਰ ਰਹੇ ਹਾਂ, ਕੋਈ ਹਥਿਆਰ ਵਗੈਰਾ ਤੋਂ ਬਰਾਮਦ ਹੋਏ ਹੋਣ ਜਾਂ ਫਿਰ ਕੋਈ ਇਹਨਾਂ ਦਾ ਪਿੱਛੇ ਕੋਈ ਗੈਂਗ ਨਾਲ ਕੋਈ ਰਿਲੇਟਡ ਹੋਵੇ ਜਾਂ ਇਹ ਲੋਕਲ ਹਨ, ਇਹ ਵੀ ਦੱਸੋ ਸਰ ਪਲੀਜ਼।
ਇਹ ਸਾਰੇ ਲੋਕਲ ਨੇ। ਜਿਹੜਾ ਹੁਣ ਇਹਨਾਂ ਦਾ ਜਦੋਂ ਅਸੀਂ ਰਿਕਾਰਡ ਦੇਖਦੇ ਹਾਂ, ਜਿਵੇਂ ਪਹਿਲਾਂ ਵੀ ਇਹਨਾਂ ਨੇ ਨਸ਼ਿਆਂ ਦੇ, ਇਹ ਨਸ਼ਾ ਵੇਚਣ ਦੇ ਐਡਿਕਟਡ ਨੇ। ਜਿੰਨਾ ਚਿਰ ਇਹ ਜੇਲ੍ਹ 'ਚ ਇਹ ਰਹਿੰਦੇ ਨੇ ਜਾਂ ਮੁਕੱਦਮੇ ਚੱਲਦੇ ਨੇ, ਉਸ ਤੋਂ ਬਾਅਦ ਇਹ ਬੇਲ ਬੇਲ ਆਊਟ ਹੋ ਜਾਂਦੇ ਨੇ ਅਤੇ ਉਸ ਤੋਂ ਬਾਅਦ ਫਿਰ ਇਹ ਉਸੇ ਹੀ ਆਪਣੀ ਜਿਹੜੀ ਪਹਿਲੀ ਹੀ ਪੋਜੀਸ਼ਨ 'ਤੇ ਆ ਜਾਂਦੇ ਨੇ, ਨਸ਼ਾ ਵੇਚਦੇ ਨੇ। ਅਤੇ ਅਸ ਪੁਲਿਸ ਵੱਲੋਂ ਜਿਹੜਾ ਅਸੀਂ ਵੀ ਇਹਨਾਂ 'ਤੇ ਹਰ ਟਾਈਮ ਨਿਗਾਹ ਰੱਖਦੇ ਹਾਂ ਕਿ ਕੀ ਇਹ ਐਕਟਿਵ ਤਾਂ ਨਹੀਂ ਹੋ ਗਏ। ਜੇਕਰ ਐਕਟਿਵ ਹੁੰਦੇ ਨੇ ਨਸ਼ੇ ਦੇ ਵਿੱਚ ਤਾਂ ਅਸੀਂ ਉਸ ਟਾਈਮ ਇਹਨਾਂ 'ਤੇ ਜੋ ਬਣਦੀ ਕਾਰਵਾਈ ਕਰਦੇ ਹਾਂ। ਹਾਂ, ਇਹਨਾਂ ਦਾ ਕੋਈ ਕੋਈ ਇਸ ਤਰ੍ਹਾਂ ਹੋਰ ਕੋਈ ਅਪਰਾਧਿਕ ਮਾਮਲੇ ਵੀ ਇਹਨਾਂ 'ਤੇ ਵੈਸੇ ਤਾਂ ਦਰਜ ਹੈ ਨੇ, ਪਰ ਇਹ ਕੋਈ ਗੈਂਗ ਨਾਲ ਜਾਂ ਇਸ ਤਰ੍ਹਾਂ ਕੋਈ ਜਾਂ ਕੋਈ ਨਹੀਂ ਹੈ।
ਹਾਂਜੀ ਸਰ। ਸਰ, ਜੋ ਮਤਲਬ ਕਿ ਆਮ ਜਿਵੇਂ ਕਿ ਸੀਐਮ ਭਗਵੰਤ ਮਾਨ ਉਹ ਮੁਹਿੰਮ ਚਲਾ ਰਹੀ ਹੈ ਵੀ ਜੋ ਬੱਚੇ ਕਿ ਨਸ਼ੇ ਦੇ ਆਦੀ ਹੋ ਚੁੱਕੇ ਹਨ, that's a patients, ਮਤਲਬ ਕਿ ਉਹਨਾਂ ਨੂੰ ਐਡਮਿਟ ਕਰਾਇਆ ਜਾ ਰਿਹਾ ਹੈ। ਤੇ ਇੱਕ ਕੁਐਸਚਨ ਇਹ ਵੀ ਆ ਰਿਹਾ ਕਿ ਆਮ ਪਬਲਿਕ ਵੱਲੋਂ, ਉਹਨਾਂ ਮਤਲਬ ਕਿ ਲੋਕਾਂ ਵੱਲੋਂ, ਪੇਰੈਂਟਸ ਵੱਲੋਂ ਆ ਰਿਹਾ ਹਨ ਕਿ ਜੋ ਡੀ ਐਡਿਕਸ਼ਨਸ ਬਣੇ ਹਨ, ਉਹਨਾਂ ਦੀ ਮਤਲਬ ਕਿ ਦੇਖ ਰੇਖ ਜਿਹੜੀ ਹੁੰਦੀ ਹੈ, ਉੱਥੇ ਐਡਮਿਟ ਕਰਦੇ ਹਨ, ਪੰਦਰਾਂ ਦਿਨ ਤੋਂ ਉੱਪਰ ਨਹੀਂ ਰੱਖਦੇ ਹਨ। ਉਸ ਲਈ ਕੋਈ ਅਗਾਂਹ ਹੈ ਵਾਧੂ ਵੀ ਕੰਮ ਕੋਈ ਉਹ ਉਸ ਤੋਂ ਉੱਪਰ ਵੀ ਰੱਖ ਸਕਦੇ ਆ ਡੇਢ ਤੋਂ ਦਿਨਾਂ ਤੋਂ ਬਾਅਦ?
ਨਹੀਂ, ਬਿਲਕੁਲ, ਜਦੋਂ ਨਸ਼ਾ ਛੁਡਾਊ ਕੇਂਦਰ 'ਚ ਅਸੀਂ ਲੈ ਕੇ ਜਾਂਦੇ ਹਾਂ ਅਤੇ ਉਹ ਜਿੰਨਾ ਚਿਰ ਜੇ ਡਾਕਟਰ ਨੇ ਸਾਨੂੰ ਜੇ ਕੋਈ ਆਪ ਛੱਡਣ 'ਤੇ, ਕਈ ਹੁੰਦਾ ਵੀ ਕਈ ਵਾਰ ਆਪ ਛੱਡਣ ਦੇ ਵਿਲਿੰਗ ਹੁੰਦੇ ਨੇ ਅਤੇ ਉਹਨਾਂ ਨੂੰ ਅੱਗੇ ਕੰਟੀਨਿਊ ਰੱਖਿਆ ਜਾਂਦਾ ਮਹੀਨਾ ਦੋ ਮਹੀਨੇ, ਜਿੰਨਾ ਚਿਰ ਮੈਡੀਸਨ ਉਹਨਾਂ ਦੀ ਪ੍ਰੋਪਰ ਚੱਲਦੀ ਹੈ, ਵਧਾਈ ਜਾ ਸਕਦੀ ਬਿਲਕੁਲ।
ਹਾਂਜੀ, ਮਤਲਬ ਕਿ ਵਧਾਈ ਜਾ ਸਕਦੀ।
ਅਗਲੇ ਸੈਂਟਰ 'ਚ ਉਹਨਾਂ ਨੂੰ ਅੱਗੇ ਫਾਰਵਰਡ ਕਰ ਦਿੰਦੇ ਹਾਂ, ਜਿੱਥੇ ਇਹਨਾਂ ਨੂੰ ਪ੍ਰੋਪਰ ਖਾਣ ਦਾ, ਪ੍ਰੋਪਰ ਖੇਡਣ ਦਾ ਸਭ ਕੁਝ ਸਾਡੇ ਕੋਲ ਸੈਂਟਰਾਂ ਦੇ ਵਿੱਚ ਪ੍ਰਬੰਧ ਹੈ। ਅਤੇ ਉੱਥੇ ਕਈ ਵਾਰ ਕੁਝ ਲੜਕੇ ਮਹੀਨਾ ਮਹੀਨਾ, ਦੋ ਦੋ ਮਹੀਨੇ ਵੀ ਉੱਥੇ, ਦੋ ਦੋ ਮਹੀਨੇ ਅਕਸਰ ਹੀ ਉੱਥੇ ਰਹਿੰਦੇ ਨੇ ਅਤੇ ਬੜੇ ਰਿਜ਼ਲਟ ਪੋਜ਼ੀਟਿਵ ਆਉਂਦੇ ਨੇ। ਅਤੇ ਅਸੀਂ ਇਸੇ ਤਰ੍ਹਾਂ ਹੀ ਹੁਣ ਜਿਵੇਂ ਦਸ ਕੱਲ੍ਹ ਲੜਕੇ ਜਿਹੜੇ ਅਸੀਂ ਡੀ ਐਡਿਕਸ਼ਨ ਸੈਂਟਰਾਂ 'ਚ ਭੇਜੇ ਨੇ।
ਜੀ ਸਰ, thank you sir.